ਗਰੀਬੀ ਬਹੁਤ ਵੇਖੀ ਹੋਵੇਗੀ ਅਤੇ ਗਰੀਬੀ ਵਾਲੀਆਂ ਵੀਡੀਓ ਵੀ ਬਹੁਤ ਵੇਖੀਆਂ ਹੋਣਗੀਆਂ, ਪਰ ਆਹ ਵੀਡੀਓ ਤੁਹਾਨੂੰ ਬਹੁਤ ਕੁਝ ਸੋਚਣ ਲਈ ਮਜਬੂਰ ਕਰੇਗੀ। ਇੱਕ ਛੋਟੇ ਜਿਹੇ ਪਲਾਟ ਵਿੱਚ ਕੋ- ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਤੀ ਪਤਨੀ। ਵੇਖ ਸਕਦੇ ਹੋ, ਪੁਰਾਣੀਆਂ ਇੱਟਾਂ ਨੇ, ਨੀਹਾਂ ਵੀ ਨਹੀਂ ਕੋਈ ਭਰੀਆਂ, ਉੱਪਰੋਂ ਹੀ ਚੱਕ ਕੇ ਨੀਹਾਂ ਕਮਰਾ ਬਣਾਉਣਾ ਸ਼ੁਰੂ ਕਰ ਦਿੱਤਾ। ਬਾਰਾਂ ਫੁੱਟ ਦਾ ਕਮਰਾ ਗਾ, ਗਾਰੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਕੋਲੇ ਸਿਰਫ ਇਹ ਜੋ ਹੈ ਥੋੜੀ ਜੀ ਇੱਟ ਸੀ, ਉਸ ਨਾਲ ਆਪਣਾ ਆਸ਼ੀਆਨਾ ਬਣਾਉਣਾ ਸ਼ੁਰੂ ਕੀਤਾ। ਪਤੀ ਮਿਸਤਰੀ ਹੈ, ਕੰਮ ਕਰ ਰਿਹਾ ਹੈ ਤੇ ਪਤਨੀ ਨਾਲ ਸਹਿਯੋਗ ਕਰ ਸਕਦੀ ਹੈ। ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਦੋ ਛੋਟੇ ਛੋਟੇ ਦੁੱਧ ਪੀਂਦੇ ਬੱਚੇ ਹਨ। ਨਜ਼ਦੀਕ ਹੀ ਰਾਮਬਾਗ ਹੈ, ਜਿਹਨੂੰ ਸਿਵੇ ਵੀ ਕਹਿ ਰਹੇ ਸਕਦੇ ਹਾਂ। ਉੱਥੇ ਆਪਣੇ ਬੱਚਿਆਂ ਨੂੰ ਲੈ ਬੈਠੇ ਨੇ, ਉੱਥੇ ਬੈਠੇ ਹੋਏ ਨੇ, ਕਿਉਂਕਿ ਜਿੱਥੇ ਬੈਠੇ ਸੀ ਕਮਰੇ ਕਿਰਾਏ ਤੇ, ਉੱਥੋਂ ਇਹਨਾਂ ਨੂੰ ਉੱਠਣਾ ਪੈ ਗਿਆ ਕਿਸੇ ਕਾਰਨ। ਇਹ ਤੁਸੀਂ ਵੇਖ ਸਕਦੇ ਹੋ, ਬਾਰਾਂ ਫੁੱਟ ਦਾ ਕਮਰਾ ਬਣਾਉਣਾ ਸ਼ੁਰੂ ਕੀਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਪਰਿਵਾਰ ਕੋਲ ਅੱਜ ਇੱਕ ਆਟੇ ਦੀ ਕੌਲੀ ਵੀ ਨਹੀਂ। ਜਦੋਂ ਇਸ ਵੀਰ ਨੂੰ ਪੁੱਛਿਆ ਕਿ ਤੁਹਾਡੇ ਕੋਲ ਕਿੰਨੇ ਪੈਸੇ ਨੇ, ਤਾਂ ਇਹ ਕਹਿੰਦਾ ਮੇਰੇ ਕੋਲੇ ਕੁੱਲ ਵੀਹ ਰੁਪਏ ਨੇ। ਸ਼ਾਮ ਨੂੰ ਰੋਟੀ ਵੀ ਖਾਣੀ ਹੈ, ਸਵੇਰੇ ਵੀ ਰੋਟੀ ਖਾਣੀ ਹੈ, ਦੁੱਧ ਵੀ ਚਾਹੀਦਾ ਹੈਗਾ, ਸਾਰਾ ਸਮਾਨ ਵੀ ਚਾਹੀਦਾ। ਨਾ ਜੇਬ 'ਚ ਪੈਸਾ ਹੈਗਾ, ਸਿਰਫ ਆਟਾ ਵੀ ਨਹੀਂ ਗਾ। ਦੇਖ ਸਕਦੇ ਹੋ, ਇੱਟ ਤੇ ਗਾਰੇ ਦੇ ਸਹਾਰੇ ਮਕਾਨ ਤਾਂ ਬਣਾਉਣਾ ਸ਼ੁਰੂ ਕਰ ਦਿੱਤਾ, ਪਰ ਪੱਲੇ ਕੁਝ ਨਹੀਂ ਗਾ। ਇਸ ਵੀਰ ਕੋਲੇ ਦੋਨੇ ਬੱਚੇ ਨੇ ਤੇ ਦੋਨੇ ਪਤੀ ਪਤਨੀ ਭੁੱਖਣੇ ਭਾਣੇ। ਨਜ਼ਦੀਕ ਜੋ ਰਾਮ ਬਾਗ ਹੈ, ਉਸ ਵਿੱਚ ਆਪਣਾ ਮੰਜਾ ਬਿਸਤਰਾ ਤੇ ਸਮਾਨ ਰੱਖਿਆ ਹੋਇਆ। ਇਹ ਦੋਨੋਂ ਛੋਟੇ ਬੱਚੇ ਆ ਇਹਨਾਂ ਦੇ, ਦੋਨੋਂ ਪਤੀ ਪਤਨੀ ਨੇ। ਜੋ ਤੁਸੀਂ ਖੜੇ ਵੇਖ ਸਕਦੇ ਹੋ, ਬਾਰਾਂ ਕੁ ਫੁੱਟ ਦਾ ਕਮਰਾ ਗਾ ਜਿੱਥੇ ਇਹਨਾਂ ਨੇ ਬਣਾਉਣਾ ਸ਼ੁਰੂ ਕਰਤਾ। ਰੱਬ ਤੇ ਡੋਰੀਆਂ ਛੱਡੀਆਂ ਹੋਈਆਂ ਨੇ, ਨਾ ਸੀਮੈਂਟ, ਬਰੇਤੀ, ਨਾ ਬੱਜਰੀ, ਨਾ ਸਰੀਆ, ਕੁਝ ਵੀ ਕੋਲੇ ਨਹੀਂ। ਸਿਰਫ ਇੱਕ ਗਾਰਾ ਗਾ, ਜੋ ਇੱਟ- ਮਿੱਟੀ ਲਿਆ ਕੇ ਗਾਰੇ ਦੀ ਟਰਾਲੀ ਹੈ ਉਹ ਹੈ, ਤੇ ਥੋੜੀਆਂ ਜਿਹੀਆਂ ਪੁਰਾਣੀਆਂ ਇੱਟਾਂ ਨੇ, ਕੋਈ ਨੀਂਹ ਨਹੀਂ ਪੱਟੀ। ਤੁਸੀਂ ਵੇਖ ਸਕਦੇ ਹੋ, ਗਾਰੇ 'ਚ ਇੱਟਾਂ ਲਾਉਣੀਆਂ ਸ਼ੁਰੂ ਕਰਤੀਆਂ, ਉੱਪਰੋਂ ਕਮਰਾ ਬਣਾਉਣਾ ਸ਼ੁਰੂ ਕਰਤਾ, ਕਿਉਂਕਿ ਬਹੁਤ ਨੀਵੇਂ ਥਾਂ ਤੇ ਖੇਤਾਂ ਵਿੱਚ ਕਮਰਾ ਬਣਾ ਰਹੇ ਨੇ। ਆਸੇ ਪਾਸੋਂ ਬਾਰਿਸ਼ਾਂ ਵੇਲੇ ਪਾਣੀ ਆ ਜਾਂਦਾ। ਜੇਕਰ ਇੱਥੇ ਪਾਣੀ ਆ ਗਿਆ ਤਾਂ ਇਹ ਕਮਰੇ ਦਾ ਡਿੱਗਣਾ ਤੈਅ ਹੈ, ਕਿਉਂਕਿ ਨੀਹਾਂ ਹੀ ਨਹੀਂ, ਜਦੋਂ ਥੱਲੇ ਦੀ ਪਾਣੀ ਚਲਾ ਜਾਵੇਗਾ। ਇਸ ਲਈ ਜੋ ਇਹ ਬਾਰਾਂ ਕੁ ਫੁੱਟ ਦਾ ਕਮਰਾ ਬਣ ਰਿਹਾ ਹੈ, ਬਹੁਤ ਹੀ ਗਰੀਬ ਅਤੇ ਬੇਸਹਾਰਾ ਪਰਿਵਾਰ ਹੈ ਅਤੇ ਇਸ ਨੂੰ ਲੋੜ ਹੈ ਕਿ ਇਸ ਨੂੰ ਇਹ ਕਮਰਾ ਬਣਾ ਕੇ ਦਿੱਤਾ ਜਾਵੇ। ਸਾਰੇ ਭੈਣ ਭਾਈਆਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਹਨਾਂ ਨੂੰ ਇਸ ਕਮਰਾ ਬਣਾਉਣ ਵਿੱਚ ਬਹੁਤ ਸਹਿਯੋਗ ਕਰੇ। ਅੱਗੇ ਵੀਡੀਓ ਵੇਖੋ, ਕਿੰਨੀ ਦਾਸਤਾਨ ਹੈ। ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ, ਪਿੰਡ ਨੰਗਲ ਕਲਾਂ ਰਾਮਬਾਗ ਵਿੱਚ ਬੈਠੇ ਆਂ। ਕਾਰਨ ਇਹ ਵੀਰ ਆਪਣੇ ਨਾਨਕੇ ਪਿੰਡ ਰਹਿੰਦਾ ਹੈਗਾ। ਜੋ ਇਹਦਾ ਕਮਰਾ ਬਣਾਇਆ ਸੀ, ਉਹ ਕਮਰਾ ਬਹੁਤ ਛੋਟਾ ਸੀ, ਉਹ ਡਿੱਗ ਪਿਆ। ਉਸ ਤੋਂ ਬਾਅਦ ਪੈਂਹਠ ਕੁ ਫੁੱਟ ਜਗ੍ਹਾ ਜੋ ਪਿੱਛੇ ਦਿਖਾਈ ਸੀ ਅਸੀਂ ਤੁਹਾਨੂੰ, ਉਹ ਇਹਨੇ ਲੈ ਲਈ ਸੀ। ਉੱਥੇ ਪੁਰਾਣੀ ਇੱਟ ਲੈ ਕੇ ਦੋ ਕੁ ਹਜ਼ਾਰ ਇਹਨੇ, ਉਸ ਤੋਂ ਬਾਅਦ ਗਾਰੇ ਦੇ ਵਿੱਚ ਕੋਈ ਨਿਉ ਨਹੀਂ ਪੱਟੀ, ਨੀਵੀਂ ਉੱਪਰੋਂ ਹੀ ਚੱਕ ਲਿਆ। ਘਰ ਵਾਲੀ ਇਹਦੇ ਕੰਮ ਕਰਵਾ ਰਹੀ ਸੀ, ਨਾਲ ਇੱਟਾਂ ਫੜਾਉਂਦੀ ਹੈ, ਤੇ ਇਹ ਖੁਦ ਮਿਸਤਰੀ ਦਾ ਕੰਮ ਵੀ ਕਰਦਾ। ਇਹਨੇ ਕਮਰਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਹਾਲਾਤ ਇਹ ਨੇ, ਅਸੀਂ ਆ ਕੇ ਜਦੋਂ ਮੌਕਾ ਵੇਖਿਆ, ਤੇ ਕੋਈ ਨਿਉ ਨਹੀਂ ਪੱਟੀ ਹੋਈ, ਕਿਉਂਕਿ ਇਹ ਕਮਰਾ ਜੋ ਬਣਾ ਰਿਹਾ ਆਰਜੀ ਆ, ਉਹ ਕਿਸੇ ਵੇਲੇ ਵੀ ਡਿੱਗ ਸਕਦਾ ਹੈਗਾ। ਛੋਟੇ ਛੋਟੇ ਦੋ ਇਹਦੇ ਬੱਚੇ ਹੈਗੇ, ਮੰਨ ਲਓ ਜਦੋਂ ਪਾਣੀ ਆ ਗਿਆ, ਇੱਧਰ ਉੱਧਰੋਂ ਕਮਰਾ ਡਿੱਗ ਪਿਆ, ਫਿਰ ਨਫਾ ਨੁਕਸਾਨ ਹੋ ਸਕਦਾ ਗਾ। ਇਸ ਲਈ ਆਪਾਂ ਤੁਹਾਨੂੰ ਸਾਰਿਆਂ ਨੂੰ ਰਲ ਮਿਲ ਕੇ ਬੇਨਤੀ ਕਰਨੀ ਹੈ ਕਿ ਆਪਾਂ ਨੂੰ ਬਾਰਾਂ ਪੰਦਰਾਂ ਫੁੱਟ ਦਾ ਇੱਕ ਕਮਰਾ ਬਣਾ ਕੇ ਦੇਣਾ ਹੈ। ਇੱਕ ਗੱਲ ਵੀ ਕਰਾਵਾਂਗੇ ਬਾਈ ਨਾਲ ਵੀ ਇਹ ਹਾਲਾਤ ਕਿਉਂ ਆ ਗਏ। ਹੁਣ ਜੋ ਤੁਸੀਂ ਵੇਖ ਸਕਦੇ ਹੋਗੇ, ਮਾਨਸਾ ਦਾ ਨੰਗਲ ਕਲਾਂ ਦਾ ਰਾਮ ਬਾਗ ਹੈ, ਉੱਥੇ ਇੱਕ ਵਾਰੀ ਆਸ਼ੀਆਨਾ ਲਾਇਆ ਹੋਇਆ, ਸ਼ਾਮ ਨੂੰ ਘਰ ਚਲੇ ਜਾਂਦੇ ਆ ਬੇਸ਼ੱਕ, ਪਰ ਇੱਥੇ ਬੈਠਣ ਦਾ ਕਾਰਨ ਇਹ ਹੈ ਕਿ ਇਹਨਾਂ ਕੋਲੇ ਆਪਣਾ ਕੋਈ ਅਜੇ ਕਮਰਾ ਨਹੀਂ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ, ਕਿਉਂ ਹਾਲਾਤ ਬਣੇ ਇਹੋ ਜਿਹੇ ਵੀ ਕੱਚੀਆਂ ਇੱਟਾਂ ਲੈ ਕੇ ਕਮਰਾ ਬਣਾਉਣਾ ਸ਼ੁਰੂ ਕਰਤਾ?
ਬਸ ਬਈ ਇਹ ਮਜ਼ਦੂਰੀ ਕਰਦੇ ਹਾਂ ਵੀ ਮਤਲਬ ਕਿ ਕੰਮ ਧੰਦਾ ਕਰਦੇ ਹਾਂ ਬਸ, ਕਬੀਲਦਾਰੀ ਆ ਢਿੱਲ ਮਿੱਸ ਬਿਮਾਰੀਆਂ ਠਮਾਰੀਆਂ।
ਹੂੰ
ਪਹਿਲਾਂ ਮਾਤਾ ਪਿਤਾ ਦੀ ਡੈਥ ਹੋ ਗਈ ਸੀ।
ਹੂੰ
ਬਸ ਵੀ ਹੁਣ ਆਪਣਾ ਆਪਦੇ ਹੀ ਕਰਦੇ ਹਾਂ ਬਸ ਆਪਾਂ।
ਇੱਥੇ ਤੁਸੀਂ ਨਾਨਕੇ ਪਿੰਡ ਰਹਿੰਦੇ ਹੋ?
ਹਾਂਜੀ।
ਅੱਛਾ, ਤੇ ਜਿਹੜਾ ਕਮਰਾ ਸੀ ਉਹ ਡਿੱਗ ਗਿਆ?
ਹਾਂਜੀ ਬਾਈ।
ਅੱਛਾ।
ਉਹ ਪਿੱਲੀਆਂ ਇੱਟਾਂ ਦਾ ਆਇਆ ਸੀਗਾ, ਉਹ ਵੀ ਮੇਰੇ ਸਹੁਰੇ ਪਰਿਵਾਰ ਨੇ ਦਿੱਤੀਆਂ ਸੀ ਪਹਿਲਾਂ ਦੋ ਹਜ਼ਾਰ ਇੱਟਾਂ, ਉਹ ਵੀ ਉਹਨਾਂ ਨੇ ਦਿੱਤੀ ਸੀ।
ਹੂੰ ਹੂੰ ਹੂੰ
ਬਸ ਮੇਰੇ ਕੋਲ ਤਾਂ ਸਮਾਨ ਗਾਡਰ ਗੁਡਰ ਪੱਤੇ ਪੁੱਤੇ ਫੱਟੀਆਂ ਫੁੱਟੀਆਂ ਸੀ।
ਅੱਛਾ, ਹੁਣ ਕਿੰਨੀ ਜਗ੍ਹਾ ਹੈ ਇੱਥੇ ਤੇਰੀ?
ਇਹ ਤਾਂ ਬਾਈ ਚੌ ਚੌਦਾਂ ਫੁੱਟ ਚੌੜੀ ਆ ਅਤੇ ਸੱਠ ਫੁੱਟ ਲੰਮੀ ਆ।
ਹੂੰ ਹੂੰ
ਬਾਕੀ ਤੁਸੀਂ ਤੁਹਾਡੇ ਸਹਿਯੋਗ ਸੀ, ਤੁਸੀਂ ਦਵਾਈ ਆ, ਤੁਹਾਨੂੰ ਪਤਾ ਹੀ ਹੈ ਜੀ।
ਹੂੰ ਅੱਛਾ ਜੀ। ਹਾਂ, ਕੀ ਕਹਿਣਾ ਚਾਹੋਗੇ, ਛੋਟੇ ਛੋਟੇ ਬੱਚੇ ਇੰਨੀ ਗਰਮੀ 'ਚ?
ਸਾਡੇ ਛੋਟੇ ਛੋਟੇ ਬੱਚੇ ਆ ਜੀ, ਸਾਡੇ ਸਿਰ 'ਤੇ ਛੱਤ ਨਹੀਂ ਜੀ।
ਹੂੰ
ਹੁਣ ਅਸੀਂ ਤਾਂ ਥਾਂ ਥਾਂ 'ਤੇ ਤਾਂ ਰੁਲਦੇ ਫਿਰਦੇ ਹਾਂ ਜੀ। ਹੁਣ ਅਸੀਂ ਸਮਾਨ ਕਿਤੇ ਰੱਖਤਾ, ਕਿਤੇ ਰੱਖਤਾ ਜੀ।
ਹੂੰ
ਸਾਨੂੰ ਤਾਂ ਬਸ ਮਦਦ ਚਾਹੀਦੀ ਹੈ ਥੋੜ੍ਹੀ ਮੋਟੀ ਵੀ ਕਰੋ, ਛੱਤ ਆਪਦੇ ਸਿਰ 'ਤੇ ਹੋਵੇ ਜੀ ਸਾਡੀ, ਵੀ ਸਾਡੇ ਜ ਨਿੱਕੇ ਨਿੱਕੇ ਜਵਾਕ ਨਾ ਰੁਲਣ ਜੀ।
ਕੰਮ ਹੂੰ ਹੂੰ
ਥੋੜ੍ਹੀ ਮੋਟੀ ਮਦਦ ਕਰੋ ਜੀ ਸਾਡੀ।
ਅੱਛਾ, ਹੁਣ ਫਿਰ ਸਮਾਨ ਤੁਸੀਂ ਕਿੱਥੇ ਰੱਖ ਰੱਖਿਆ ਹੈਗਾ?
ਸਮਾਨ ਇਹਨਾਂ 'ਚ ਰੱਖ ਰੱਖਿਆ ਰਾਮ ਬਾਗ 'ਚ ਜੀ।
ਅੱਛਾ, ਇੱਥੇ ਰੱਖ ਰੱਖਿਆ।
ਹਾਂਜੀ।
ਅੱਛਾ, ਹੁਣ ਤੁਸੀਂ ਇਹੀ ਮਦਦ ਮੰਗਦੇ ਹੋ ਵੀ ਤੁਹਾਡਾ ਕਮਰਾ ਬਣਾ ਕੇ ਦਿੱਤਾ ਜਾਵੇ।
ਹਾਂਜੀ, ਇਹੀ ਮਦਦ ਮੰਗਦੇ।
ਹੁਣ ਫਿਰ ਕੋਈ ਬਈ ਹੈ ਕੋਈ ਪੈਸੇ ਦਾ ਕੋਈ ਜੁਗਾੜ, ਕੋਈ ਰੁਪਈਆ ਕੋਲੇ ਹੈ ਜਾਂ ਕੁਛ ਕਿਵੇਂ?
ਇਹ ਕੁਛ ਨਹੀਂ, ਵੀਹ ਰੁਪਈਆ ਫੁੱਲ ਫੁੱਲ ਵੀਹ ਰੁਪਈਏ ਆਪਣਾ ਰੱਬ ਆਸਰੇ ਚੱਲੀ ਜਾਂਦਾ ਸਾਡਾ,
ਹਾਂ।
ਚੱਲ ਵੀ।
ਹੂੰ
ਕੋਈ ਟੈਨਸ਼ਨ ਨਹੀਂ ਆਪਾਂ।
ਅੱਛਾ, ਕੋਈ ਰਾਸ਼ਨ ਵਗੈਰਾ ਦਾ ਵੀ ਚਾਹੀਦਾ ਸਹਿਯੋਗ?
ਰਾਸ਼ਨ ਬਾਈ ਹਾਂ ਜੇ ਕਿਰਪਾ ਹੈਗੀ ਵੀ ਤੁਹਾਡੀ ਮਰਜ਼ੀ ਹੈਗੀ, ਬਾਕੀ ਨਹੀਂ ਫਿਰ ਮੈਨੂੰ ਮੰਗ ਮੁੰਗ ਲੈਂਦੇ ਵੀ ਮਤਲਬ ਕਿ ਯਾਰਾਂ ਮਿੱਤਰਾਂ ਤੋਂ ਕਹਿ ਦਿੰਦੇ ਹੈਗੇ, ਉਹ ਕਹਿ ਦਿੰਦੇ ਕੋਈ ਨਾ ਬਈ ਕਰ ਦਾਂਗੇ ਥੋੜ੍ਹਾ ਬਹੁਤਾ।
ਹੂੰ ਸੋ ਦੋਸਤੋ, ਕਮਰਾ ਤਾਂ ਚਲੋ ਅਗਲੇ ਦਿਨਾਂ 'ਚ, ਇੱਕ ਦੋ ਦਿਨਾਂ 'ਚ ਆਪਾਂ ਕੋਸ਼ਿਸ਼ ਕਰਾਂਗੇ, ਤੁਹਾਡੇ ਸਹਿਯੋਗ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਬੇਨਤੀ ਇਹ ਹੈ ਵੀ ਇਹ ਇੱਥੇ ਬੈਠੇ ਨੇ, ਇਹਨਾਂ ਕੋਲੇ ਜਿਹੜਾ ਹੈਗਾ ਰਾਸ਼ਨ ਨਹੀਂ ਹੈਗਾ ਚਾਹ ਪਾਣੀ ਦਾ, ਕੋਈ ਦੁੱਧ ਵਾਸਤੇ ਪੰਦਰਾਂ ਸੌ ਦੋ ਹਜ਼ਾਰ ਦਾ ਇਹਨਾਂ ਨੂੰ ਸਹਿਯੋਗ ਜ਼ਰੂਰੀ ਹੈ, ਤਾਂ ਜੋ ਜਿੰਨੇ ਦਿਨ ਕੰਮ ਚੱਲੂਗਾ ਇਹ ਦੁੱਧ ਆਉਂਦਾ ਰਹੇ। ਅਤੇ ਇਸ ਤੋਂ ਇਲਾਵਾ ਜੋ ਰਾਸ਼ਨ ਹੈ, ਰਾਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਛੋਟੇ ਛੋਟੇ ਬੱਚੇ ਹੈ, ਇਹਨਾਂ ਨੂੰ ਦੋ ਟਾਈਮ ਦੀ ਦੁੱਧ ਜਾਂ ਚਾਹ ਰੋਟੀ ਵੀ ਚਾਹੀਦੀ ਹੈ। ਪਿੰਡ ਦੇ ਮਾਨਸਾ ਦੇ ਨਜ਼ਦੀਕ ਨੰਗਲ ਕਲਾਂ ਦਾ ਪਿੰਡ ਹੈ, ਰਾਮਬਾਗ 'ਚ ਇਹਨਾਂ ਨੇ ਡੇਰਾ ਲਾਇਆ ਅਤੇ ਕਮਰਾ ਨਾਲ ਬਣਾਉਣਾ ਸ਼ੁਰੂ ਕੀਤਾ ਹੋਇਆ। ਤੁਹਾਨੂੰ ਸਾਰਾ ਪਲਾਟ ਅਤੇ ਕਮਰੇ ਦੇ ਹਾਲਾਤ ਵੀ ਵਿਖਾਵਾਂਗੇ। ਫੋਨ ਨੰਬਰ ਚੱਲਦਾ ਬਈ ਕੋਈ?
ਫੋਨ ਨੰਬਰ ਵੀ ਪੈਸੇ ਨਹੀਂ ਹੈਗੇ।
ਚਲੋ, ਫੋਨ ਨੰਬਰ 'ਚ ਵੀ ਕਹਿੰਦਾ ਪੈਸੇ ਨਹੀਂ ਹੈਗੇ। ਹੁਣ ਪਹਿਲਾਂ ਇਹਦੇ ਫੋਨ ਨੰਬਰ 'ਚ ਆਪਾਂ ਪੈਸੇ ਪਵਾ ਕੇ ਫਿਰ ਤੁਹਾਨੂੰ ਸਾਰਿਆਂ ਨੂੰ ਇਹਨਾਂ ਦਾ ਨੰਬਰ ਵੀ ਦੇਵਾਂਗੇ। ਸੋ ਬੇਨਤੀ ਹੈ ਕਿ ਆਪਾਂ ਰਲ ਮਿਲ ਕੇ ਇਹਨਾਂ ਦਾ ਜਿਹੜਾ ਕਮਰਾ ਬਣਾਉਣਾ ਗਾ, ਉਹਦੇ ਵਿੱਚ ਤੁਸੀਂ ਸਾਡਾ ਸਹਿਯੋਗ ਕਰਨਾ।